ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਸੋਲਾਂ ਸੋਮਵਾਰ ਵਰਤ ਕਥਾ ਦੀ ਕਹਾਣੀ ਹੈ। ਮ੍ਰਿਤਿੂ ਲੋਕ ਵਿੱਚ ਵਿਆਹ ਕਰਾਉਣ ਦੀ ਇੱਛਾ ਕਰਕੇ ਇੱਕ ਸਮੇਂ ਸ਼੍ਰੀ ਭੂਤਨਾਥ ਮਹਾਦੇਵ ਜੀ ਮਾਤਾ ਪਾਰਵਤੀ ਦੇ ਨਾਲ ਪਧਾਰੇ। ਉੱਥੇ ਉਹ ਸੈਰ ਕਰਦੇ ਕਰਦੇ ਅਮਰਾਵਤੀ ਨਾਂ ਦੀ ਇੱਕ ਬਹੁਤ ਸੋਹਣੀ ਨਗਰੀ ਵਿੱਚ ਪਹੁੰਚੇ। ਅਮਰਾਵਤੀ ਨਗਰੀ ਹਰ ਪ੍ਰਕਾਰ ਦੇ ਸੁੱਖਾਂ ਨਾਲ ਭਰੀ ਪਈ ਸੀ। ਉਸ ਵਿੱਚ ਉੱਥੇ ਦੇ ਮਹਾਰਾਜ ਦਾ ਬਣਿਆ ਹੋਇਆ ਬਹੁਤ ਸੋਹਣਾ ਸ਼ਿਵਜੀ ਦਾ ਮੰਦਰ ਬਣਿਆ ਹੋਇਆ ਸੀ। ਉਸ ਵਿੱਚ ਭਗਵਾਨ ਸ਼ੰਕਰ ਭਗਵਤੀ ਪਾਰਵਤੀ ਦੇ ਨਾਲ ਨਿਵਾਸ ਕਰਨ ਲੱਗੇ। ਇੱਕ ਸਮੇਂ ਮਾਤਾ ਪਾਰਵਤੀ ਨੇ ਪ੍ਰਾਣਪਤੀ ਨੂੰ ਖੁਸ਼ ਦੇਖ ਕੇ ਮਾਨਸਿਕ ਆਨੰਦ ਕਰਨ ਦੀ ਇੱਛਾ ਨਾਲ ਬੋਲੀ, ਹੇ ਮਹਾਰਾਜ, ਅੱਜ ਤਾਂ ਆਪਾਂ ਦੋਨੋਂ ਚੌਸਰ ਖੇਡੀਏ। ਸ਼ਿਵਜੀ ਨੇ ਪ੍ਰਾਣ ਪ੍ਰਿਆ ਦੀ ਗੱਲ ਨੂੰ ਮੰਨ ਲਿਆ ਅਤੇ ਚੌਸਰ ਖੇਡਣ ਲੱਗੇ। ਉਸ ਸਮੇਂ ਉਸ ਜਗ੍ਹਾ ਤੇ ਮੰਦਰ ਦਾ ਪੁਜਾਰੀ ਬ੍ਰਾਹਮਣ ਮੰਦਰ ਵਿੱਚ ਪੂਜਾ ਕਰਨ ਨੂੰ ਆਇਆ। ਮਾਤਾ ਜੀ ਨੇ ਬ੍ਰਾਹਮਣ ਨੂੰ ਪ੍ਰਸ਼ਨ ਕੀਤਾ ਕਿ ਪੁਜਾਰੀ ਜੀ, ਦੱਸੋ ਕਿ ਇਸ ਬਾਜੀ ਵਿੱਚ ਦੋਨਾਂ ਵਿੱਚੋਂ ਕਿਸ ਦੀ ਜਿੱਤ ਹੋਵੇਗੀ? ਬ੍ਰਾਹਮਣ ਬਿਨਾਂ ਵਿਚਾਰੇ ਹੀ ਛੇਤੀ ਹੀ ਬੋਲ ਉੱਠਿਆ ਕਿ ਮਹਾਦੇਵ ਦੀ ਜਿੱਤ ਹੋਵੇਗੀ। ਥੋੜ੍ਹੀ ਦੇਰ ਵਿੱਚ ਬਾਜੀ ਸਮਾਪਤ ਹੋ ਗਈ ਅਤੇ ਪਾਰਵਤੀ ਦੀ ਜਿੱਤ ਹੋ ਗਈ। ਹੁਣ ਤਾਂ ਪਾਰਵਤੀ ਜੀ ਬ੍ਰਾਹਮਣ ਨੂੰ ਝੂਠ ਬੋਲਣ ਦੇ ਅਪਰਾਧ ਦੇ ਕਾਰਨ ਸ਼ਰਾਪ ਦੇਣ ਨੂੰ ਉਤਾਵਲੀ ਹੋਈ। ਤਦ ਮਹਾਦੇਵ ਜੀ ਨੇ ਪਾਰਵਤੀ ਜੀ ਨੂੰ ਬਹੁਤ ਸਮਝਾਇਆ, ਪਰੰਤੂ ਉਹਨਾਂ ਨੇ ਬ੍ਰਾਹਮਣ ਨੂੰ ਕੋਹੜੀ ਹੋਣ ਦਾ ਸ਼ਰਾਪ ਦੇ ਦਿੱਤਾ। ਕੁਝ ਸਮੇਂ ਬਾਅਦ ਪਾਰਵਤੀ ਜੀ ਦੇ ਸ਼ਰਾਪ ਪੁਜਾਰੀ ਦੇ ਸਰੀਰ ਵਿੱਚ ਕੋਹੜ ਪੈਦਾ ਹੋ ਗਿਆ। ਇਸ ਤਰ੍ਹਾਂ ਪੁਜਾਰੀ ਕਈ ਪ੍ਰਕਾਰ ਨਾਲ ਦੁਖੀ ਰਹਿਣ ਲੱਗਾ। ਇਸ ਤਰ੍ਹਾਂ ਦੇ ਦੁੱਖ ਭੋਗਦੇ ਹੋਏ ਜਦ ਬਹੁਤ ਦਿਨ ਹੋ ਗਏ ਤਾਂ ਦੇਵਲੋਕ ਤੋਂ ਅਪਸਰਾਵਾਂ ਸ਼ਿਵਜੀ ਦੀ ਪੂਜਾ ਕਰਨ ਉਸੇ ਮੰਦਰ ਵਿੱਚ ਪਧਾਰੀਆਂ ਅਤੇ ਪੁਜਾਰੀ ਦੇ ਦੁੱਖ ਨੂੰ ਦੇਖ ਕੇ ਬੜੇ ਦਇਆ ਭਾਵ ਨਾਲ ਉਸ ਨੂੰ ਰੋਗੀ ਹੋਣ ਦਾ ਕਾਰਨ ਪੁੱਛਣ ਲੱਗੀਆਂ। ਪੁਜਾਰੀ ਨੇ ਬਿਨਾਂ ਸੰਕੋਚ ਸਭ ਗੱਲਾਂ ਉਹਨਾਂ ਨੂੰ ਕਹਿ ਦਿੱਤੀਆਂ। ਉਹ ਅਪਸਰਾਵਾਂ ਬੋਲੀਆਂ, ਹੇ ਪੁਜਾਰੀ, ਹੁਣ ਤੂੰ ਜ਼ਿਆਦਾ ਦੁਖੀ ਨਾ ਹੋਣਾ। ਭਗਵਾਨ ਸ਼ਿਵਜੀ ਤੁਹਾਡੇ ਦੁੱਖ ਨੂੰ ਦੂਰ ਕਰ ਦੇਣਗੇ। ਤੁਸੀਂ ਸਾਰੀਆਂ ਗੱਲਾਂ ਵਿੱਚੋਂ ਸ਼੍ਰੇਸ਼ਠ ਸੋਲਾਂ ਸੋਮਵਾਰ ਦਾ ਵਰਤ ਭਗਤੀ ਭਾਵ ਨਾਲ ਕਰੋ। ਤਦ ਪੁਜਾਰੀ ਅਪਸਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਭਾਵ ਨਾਲ ਸੋਲਾਂ ਸੋਮਵਾਰ ਵਰਤ ਦੀ ਵਿਧੀ ਪੁੱਛਣ ਲੱਗੇ। ਅਪਸਰਾਵਾਂ ਬੋਲੀਆਂ ਕਿ ਜਿਸ ਦਿਨ ਸੋਮਵਾਰ ਹੋਵੇ, ਉਸ ਦਿਨ ਭਗਤੀ ਦੇ ਨਾਲ ਵਰਤ ਕਰੋ, ਸੋਹਣੇ ਕੱਪੜੇ ਪਾਓ, ਅੱਧਾ ਸੇਰ ਕਣਕ ਦਾ ਆਟਾ ਲਵੋ, ਉਸ ਦੇ ਤਿੰਨ ਅੰਗੇ ਬਣਾਓ ਅਤੇ ਘਿਓ, ਗੁੜ, ਦੀਪ ਪੁੰਗੀ ਫਲ, ਬੇਲ ਪੱਤਰ, ਜਨੇਊ ਜੋੜਾ, ਚੰਦਨ, ਅਕਸ਼ਤ, ਫੁੱਲ ਆਦਿ ਦੇ ਦੁਆਰਾ ਪ੍ਰਦੋਸ਼ ਕਾਲ ਵਿੱਚ ਭਗਵਾਨ ਸ਼ੰਕਰ ਦਾ ਵਿਧੀ ਨਾਲ ਪੂਜਨ ਕਰੋ। ਉਸ ਤੋਂ ਬਾਅਦ ਅੰਗਾਵਾਂ ਵਿੱਚੋਂ ਇੱਕ ਸ਼ਿਵਜੀ ਨੂੰ ਅਰਪਣ ਕਰੋ। ਬਾਕੀ ਦੋ ਨੂੰ ਸ਼ਿਵਜੀ ਦਾ ਪ੍ਰਸ਼ਾਦ ਸਮਝ ਕੇ ਹਾਜ਼ਰ ਲੋਕਾਂ ਵਿੱਚ ਵੰਡ ਦਿਓ ਅਤੇ ਆਪ ਵੀ ਪ੍ਰਸ਼ਾਦ ਗ੍ਰਹਿਣ ਕਰੋ। ਇਸ ਵਿਧੀ ਨਾਲ ਸੋਲਾਂ ਸੋਮਵਾਰ ਵਰਤ ਕਰੋ। ਉਸ ਤੋਂ ਬਾਅਦ ਸਤਾਰ੍ਹਵੇਂ ਸੋਮਵਾਰ ਦੇ ਦਿਨ ਪਾਈਆ ਸੇਰ ਪਵਿੱਤਰ ਕਣਕ ਦੇ ਆਟੇ ਦੀ ਬਾਟੀ ਬਣਾਓ। ਫਿਰ ਘਿਓ ਅਤੇ ਗੁੜ ਮਿਲਾ ਕੇ ਚੂਰਮਾ ਬਣਾਓ ਅਤੇ ਸ਼ਿਵਜੀ ਦਾ ਭੋਗ ਲਗਾ ਕੇ ਹਾਜ਼ਰ ਭਗਤਾਂ ਵਿੱਚ ਵੰਡੋ। ਪਿੱਛੋਂ ਆਪ ਪਰਿਵਾਰ ਸਮੇਤ ਪ੍ਰਸ਼ਾਦ ਲਓ ਤਾਂ ਭਗਵਾਨ ਸ਼ਿਵਜੀ ਦੀ ਕਿਰਪਾ ਨਾਲ ਉਸ ਦੇ ਮਨੋਰਥ ਪੂਰਨ ਹੋ ਜਾਂਦੇ ਹਨ। ਅਜਿਹਾ ਕਹਿ ਕੇ ਅਪਸਰਾਵਾਂ ਸਵਰਗ ਨੂੰ ਚਲੀਆਂ ਗਈਆਂ। ਬ੍ਰਾਹਮਣ ਨੇ ਵਿਧੀ ਅਨੁਸਾਰ ਸੋਲਾਂ ਸੋਮਵਾਰ ਵਰਤ ਕੀਤਾ ਅਤੇ ਭਗਵਾਨ ਸ਼ਿਵਜੀ ਦੀ ਕਿਰਪਾ ਨਾਲ ਰੋਗ ਮੁਕਤ ਹੋ ਕੇ ਆਨੰਦ ਨਾਲ ਰਹਿਣ ਲੱਗਾ। ਕੁਝ ਦਿਨ ਬਾਅਦ ਜਦ ਫਿਰ ਸ਼ਿਵਜੀ ਅਤੇ ਪਾਰਵਤੀ ਉਸ ਮੰਦਰ ਵਿੱਚ ਪਧਾਰੇ, ਤਦ ਬ੍ਰਾਹਮਣ ਨੂੰ ਨਿਰੋਗ ਦੇਖ ਕੇ ਪਾਰਵਤੀ ਨੇ ਬ੍ਰਾਹਮਣ ਨੂੰ ਰੋਗ ਮੁਕਤ ਹੋਣ ਦਾ ਕਾਰਨ ਪੁੱਛਿਆ ਤਾਂ ਬ੍ਰਾਹਮਣ ਨੇ ਸੋਲਾਂ ਸੋਮਵਾਰ ਵਰਤ ਕਥਾ ਕਹਿ ਸੁਣਾਈ। ਤਦ ਤਾਂ ਪਾਰਵਤੀ ਜੀ ਬਹੁਤ ਖੁਸ਼ ਹੋ ਕੇ ਬ੍ਰਾਹਮਣ ਨੂੰ ਵਰਤ ਦੀ ਵਿਧੀ ਪੁੱਛ ਕੇ ਵਰਤ ਕਰਨ ਨੂੰ ਤਿਆਰ ਹੋਈ। ਵਰਤ ਕਰਨ ਦੇ ਬਾਅਦ ਉਹਨਾਂ ਦੀਆਂ ਮਨੋਕਾਮਨਾ ਪੂਰਨ ਹੋਈਆਂ ਅਤੇ ਉਹਨਾਂ ਦੇ ਰੁੱਸੇ ਪੁੱਤਰ ਸਵਾਮੀ ਕਾਰਤਿਕੇय ਆਪ ਮਾਤਾ ਦੇ ਆਗਿਆਕਾਰੀ ਹੋਏ। ਪਰੰਤੂ ਕਾਰਤਿਕੇय ਜੀ ਨੂੰ ਆਪਣੇ ਵਿਚਾਰ ਪਰਿਵਰਤਨ ਦਾ ਰਾਜ਼ ਜਾਣਨ ਦੀ ਇੱਛਾ ਹੋਈ ਅਤੇ ਮਾਤਾ ਜੀ ਬੋਲੇ, ਹੇ ਮਾਤਾ ਜੀ, ਤੁਸੀਂ ਅਜਿਹਾ ਕਿਹੜਾ ਉਪਾਅ ਕੀਤਾ ਜਿਸ ਨਾਲ ਮੇਰਾ ਮਨ ਤੁਹਾਡੇ ਵੱਲ ਖਿੱਚਿਆ ਗਿਆ? ਤਦ ਪਾਰਵਤੀ ਜੀ ਨੇ ਉਹੀ ਸੋਲਾਂ ਸੋਮਵਾਰ ਵਰਤ ਕਥਾ ਉਹਨਾਂ ਨੂੰ ਸੁਣਾਈ। ਸਵਾਮੀ ਕਾਰਤਿਕੇय ਜੀ ਬੋਲੇ ਕਿ ਇਸ ਵਰਤ ਨੂੰ ਮੈਂ ਵੀ ਕਰਾਂਗਾ, ਕਿਉਂਕਿ ਪ੍ਰਿਯ ਮਿੱਤਰ ਬ੍ਰਾਹਮਣ ਦੁਖੀ ਦਿਲ ਨਾਲ ਪਰਦੇਸ ਗਿਆ ਹੈ। ਸਾਨੂੰ ਉਸ ਨੂੰ ਮਿਲਣ ਦੀ ਬਹੁਤ ਇੱਛਾ ਹੈ। ਕਾਰਤਿਕੇय ਜੀ ਨੇ ਵੀ ਇਸ ਵਰਤ ਨੂੰ ਕੀਤਾ ਅਤੇ ਉਹਨਾਂ ਦਾ ਪਿਆਰਾ ਦੋਸਤ ਮਿਲ ਗਿਆ। ਦੋਸਤ ਨੇ ਇਸ ਅਚਾਨਕ ਮੇਲ ਦਾ ਰਾਜ਼ ਕਾਰਤਿਕੇय ਜੀ ਨੂੰ ਪੁੱਛਿਆ ਤਾਂ ਉਹ ਬੋਲੇ, ਹੇ ਦੋਸਤ, ਅਸੀਂ ਤੁਹਾਡੇ ਮਿਲਣ ਦੀ ਇੱਛਾ ਕਰਕੇ ਸੋਲਾਂ ਸੋਮਵਾਰ ਦਾ ਵਰਤ ਕੀਤਾ ਸੀ। ਹੁਣ ਤਾਂ ਬ੍ਰਾਹਮਣ ਦੋਸਤ ਨੂੰ ਵੀ ਆਪਣੇ ਵਿਆਹ ਦੀ ਬੜੀ ਇੱਛਾ ਹੋਈ। ਕਾਰਤਿਕੇय ਜੀ ਨੇ ਵਰਤ ਦੀ ਵਿਧੀ ਪੁੱਛੀ ਅਤੇ ਵਿਧੀ ਅਨੁਸਾਰ ਵਰਤ ਕੀਤਾ। ਵਰਤ ਦੇ ਪ੍ਰਭਾਵ ਨਾਲ ਜਦ ਉਹ ਕਿਸੇ ਕੰਮ ਨਾਲ ਵਿਦੇਸ਼ ਗਿਆ ਤਾਂ ਉੱਥੋਂ ਦੇ ਰਾਜੇ ਦੀ ਲੜਕੀ ਦਾ ਸਵੰਬਰ ਸੀ। ਰਾਜੇ ਨੇ ਪ੍ਰਣ ਕੀਤਾ ਸੀ ਕਿ ਜਿਸ ਰਾਜਕੁਮਾਰ ਦੇ ਗਲੇ ਵਿੱਚ ਸਭ ਪ੍ਰਕਾਰ ਨਾਲ ਸ਼ਿੰਗਾਰੀ ਹਥਨੀ ਮਾਲਾ ਪਾਵੇਗੀ, ਮੈਂ ਉਸੇ ਦੇ ਨਾਲ ਪਿਆਰੀ ਪੁੱਤਰੀ ਦਾ ਵਿਆਹ ਕਰ ਦੇਵਾਂਗਾ। ਸ਼ਿਵਾ ਜੀ ਦੀ ਕਿਰਪਾ ਨਾਲ ਬ੍ਰਾਹਮਣ ਵੀ ਸਵੰਬਰ ਦੇਖਣ ਦੀ ਇੱਛਾ ਨਾਲ ਰਾਜ ਸਭਾ ਵਿੱਚ ਇੱਕ ਪਾਸੇ ਬੈਠ ਗਿਆ। ਮਿੱਥੇ ਸਮੇਂ 'ਤੇ ਹਥਨੀ ਆਈ ਅਤੇ ਉਸ ਨੇ ਜੈਮਾਲਾ ਉਸ ਬ੍ਰਾਹਮਣ ਦੇ ਗਲੇ ਵਿੱਚ ਪਾ ਦਿੱਤੀ। ਰਾਜੇ ਦੇ ਵਚਨ ਦੇ ਅਨੁਸਾਰ ਬੜੀ ਧੂਮ-ਧਾਮ ਨਾਲ ਕੰਨਿਆ ਦਾ ਵਿਆਹ ਉਸ ਬ੍ਰਾਹਮਣ ਦੇ ਨਾਲ ਕਰ ਦਿੱਤਾ ਅਤੇ ਬ੍ਰਾਹਮਣ ਨੂੰ ਬਹੁਤ ਸਾਰਾ ਧਨ ਅਤੇ ਸਨਮਾਨ ਦੇ ਕੇ ਸੰਤੁਸ਼ਟ ਕੀਤਾ। ਬ੍ਰਾਹਮਣ ਸੁੰਦਰ ਰਾਜ ਕੰਨਿਆ ਪਾ ਕੇ ਸੁੱਖ ਨਾਲ ਜੀਵਨ ਬਤੀਤ ਕਰਨ ਲੱਗਾ। ਇੱਕ ਦਿਨ ਰਾਜਾ ਕੰਨਿਆ ਨੇ ਆਪਣੇ ਪਤੀ ਨੂੰ ਪ੍ਰਸ਼ਨ ਕੀਤਾ, "ਹੇ ਪ੍ਰਾਣਨਾਥ, ਤੁਸੀਂ ਅਜਿਹਾ ਕਿਹੜਾ ਵੱਡਾ ਪੁੰਨ ਕੀਤਾ ਜਿਸ ਦੇ ਪ੍ਰਭਾਵ ਨਾਲ ਹਥਨੀ ਨੇ ਸਭ ਰਾਜਕੁਮਾਰਾਂ ਨੂੰ ਛੱਡ ਕੇ ਤੁਹਾਨੂੰ ਚੁਣਿਆ?" ਬ੍ਰਾਹਮਣ ਬੋਲਿਆ, "ਹੇ ਪ੍ਰਾਣ ਪਿਆਰੀ, ਮੈਂ ਆਪਣੇ ਦੋਸਤ ਕਾਰਤਿਕੇय ਦੇ ਕਹਿਣ ਅਨੁਸਾਰ ਸੋਲਾਂ ਸੋਮਵਾਰ ਦਾ ਵਰਤ ਕੀਤਾ ਸੀ, ਜਿਸ ਦੇ ਪ੍ਰਭਾਵ ਨਾਲ ਮੈਨੂੰ ਤੇਰੇ ਜਿਹੀ ਰੂਪਵਤੀ ਲਕਸ਼ਮੀ ਦੀ ਪ੍ਰਾਪਤੀ ਹੋਈ। ਵਰਤ ਦੀ ਮਹਿਮਾ ਸੁਣ ਕੇ ਰਾਜ ਕੰਨਿਆ ਨੂੰ ਬਹੁਤ ਹੈਰਾਨੀ ਹੋਈ ਅਤੇ ਉਹ ਵੀ ਪੁੱਤਰ ਦੀ ਕਾਮਨਾ ਕਰਕੇ ਵਰਤ ਕਰਨ ਲੱਗੀ। ਸ਼ਿਵਜੀ ਦੀ ਦਇਆ ਨਾਲ ਉਸ ਦੇ ਗਰਭ ਤੋਂ ਇੱਕ ਬਹੁਤ ਸੁੰਦਰ, ਸੁਸ਼ੀਲ, ਧਰਮਾਤਮਾ ਅਤੇ ਵਿਦਵਾਨ ਪੁੱਤਰ ਪੈਦਾ ਹੋਇਆ। ਮਾਤਾ-ਪਿਤਾ ਦੋਨੋਂ ਉਸ ਦੇ ਪੁੱਤਰ ਨੂੰ ਪਾ ਕੇ ਬਹੁਤ ਖੁਸ਼ ਹੋਏ ਅਤੇ ਉਸ ਦਾ ਲਾਲਨ-ਪੋਸ਼ਣ ਚੰਗੀ ਤਰ੍ਹਾਂ ਕਰਨ ਲੱਗੇ। ਜਦੋਂ ਪੁੱਤਰ ਸਮਝਦਾਰ ਹੋਇਆ ਤਾਂ ਇੱਕ ਦਿਨ ਆਪਣੀ ਮਾਤਾ ਨੂੰ ਪ੍ਰਸ਼ਨ ਕੀਤਾ ਕਿ ਮਾਂ, ਤੂੰ ਕਿਹੜਾ ਤਪ ਕੀਤਾ ਹੈ ਜੋ ਮੇਰੇ ਜਿਹਾ ਪੁੱਤਰ ਤੇਰੇ ਗਰਭ ਤੋਂ ਪੈਦਾ ਹੋਇਆ ਹੈ? ਮਾਤਾ ਨੇ ਪੁੱਤਰ ਦਾ ਪ੍ਰਬਲ ਮਨੋਰਥ ਜਾਣ ਕੇ ਆਪਣੇ ਕੀਤੇ ਹੋਏ ਸੋਲਾਂ ਸੋਮਵਾਰ ਵਰਤ ਨੂੰ ਵਿਧੀ ਸਹਿਤ ਪੁੱਤਰ ਦੇ ਸਾਹਮਣੇ ਪ੍ਰਗਟ ਕੀਤਾ। ਪੁੱਤਰ ਨੇ ਅਜਿਹੇ ਸੌਖੇ ਵਰਤ ਨੂੰ ਸਭ ਤਰ੍ਹਾਂ ਦੇ ਮਨੋਰਥ ਪੂਰਨ ਕਰਨ ਵਾਲਾ ਸੁਣਿਆ ਤਾਂ ਉਸ ਨੇ ਵੀ ਇਸ ਵਰਤ ਨੂੰ ਰਾਜ ਭਾਗ ਪਾਉਣ ਦੀ ਇੱਛਾ ਨਾਲ ਹਰ ਸੋਮਵਾਰ ਨੂੰ ਵਿਧੀ ਅਨੁਸਾਰ ਵਰਤ ਕਰਨ ਲੱਗਾ। ਉਸੇ ਸਮੇਂ ਇੱਕ ਦੇਸ਼ ਦੇ ਬੁੱਢੇ ਰਾਜੇ ਦੇ ਦੂਤਾਂ ਨੇ ਆ ਕੇ ਉਸ ਨੂੰ ਇੱਕ ਰਾਜ ਕੰਨਿਆ ਦੇ ਲਈ ਚੁਣਿਆ। ਰਾਜੇ ਨੇ ਆਪਣੀ ਪੁੱਤਰੀ ਦਾ ਵਿਆਹ ਅਜਿਹੇ ਸਰਵ ਗੁਣ ਸੰਪੰਨ ਬ੍ਰਾਹਮਣ ਨੌਜਵਾਨ ਦੇ ਨਾਲ ਕਰ ਕੇ ਬੜਾ ਸੁੱਖ ਪ੍ਰਾਪਤ ਕੀਤਾ। ਬੁੱਢੇ ਰਾਜੇ ਦੇ ਪਰਲੋਕ ਸਿਧਾਰ ਜਾਣ 'ਤੇ ਇਹੀ ਬ੍ਰਾਹਮਣ ਬਾਲਕ ਗੱਦੀ 'ਤੇ ਬਿਠਾਇਆ ਗਿਆ, ਕਿਉਂਕਿ ਰਾਜੇ ਦੇ ਕੋਈ ਪੁੱਤਰ ਨਹੀਂ ਸੀ। ਰਾਜ ਦਾ ਅਧਿਕਾਰੀ ਹੋ ਕੇ ਵੀ ਉਹ ਬ੍ਰਾਹਮਣ ਪੁੱਤਰ ਆਪਣੇ ਸੋਲਾਂ ਸੋਮਵਾਰ ਦੇ ਵਰਤ ਨੂੰ ਕਰਦਾ ਰਿਹਾ। ਜਦੋਂ ਸਤਾਰ੍ਹਵਾਂ ਸੋਮਵਾਰ ਆਇਆ ਤਾਂ ਬ੍ਰਾਹਮਣ ਪੁੱਤਰ ਨੇ ਆਪਣੀ ਪਿਆਰੀ ਪਤਨੀ ਨੂੰ ਸਾਰੀ ਪੂਜਨ ਸਮੱਗਰੀ ਲੈ ਕੇ ਸ਼ਿਵਾਲਯ ਵਿੱਚ ਚੱਲਣ ਦੇ ਲਈ ਕਿਹਾ।
ਪਰੰਤੂ ਪਿਆਰੀ ਪਤਨੀ ਨੇ ਉਸਦੇ ਹੁਕਮ ਦੀ ਪਰਵਾਹ ਨਹੀਂ ਕੀਤੀ। ਦਾਸ-ਦਾਸੀਆਂ ਦੁਆਰਾ ਸਾਰੀਆਂ ਸਮੱਗਰੀਆਂ ਸ਼ਿਵਾਲਾ ਭਿਜਵਾ ਦਿੱਤੀਆਂ ਅਤੇ ਆਪ ਨਹੀਂ ਗਈ। ਜਦੋਂ ਰਾਜੇ ਨੇ ਸ਼ਿਵਜੀ ਦਾ ਪੂਜਨ ਖਤਮ ਕੀਤਾ ਤਦ ਇੱਕ ਆਕਾਸ਼ਵਾਣੀ ਹੋਈ। ਰਾਜੇ ਨੇ ਸੁਣਿਆ ਕਿ ਹੇ ਰਾਜਾ, ਆਪਣੀ ਇਸ ਰਾਣੀ ਨੂੰ ਰਾਜ ਮਹਿਲ ਤੋਂ ਕੱਢ ਦੇ, ਨਹੀਂ ਤਾਂ ਤੇਰਾ ਸਰਵਨਾਸ਼ ਕਰ ਦੇਵੇਗੀ। ਆਕਾਸ਼ਵਾਣੀ ਨੂੰ ਸੁਣ ਕੇ ਰਾਜੇ ਦੇ ਹੈਰਾਨੀ ਦਾ ਟਿਕਾਣਾ ਨਾ ਰਿਹਾ ਅਤੇ ਇੱਕਦਮ ਹੀ ਮੰਤਰੀ ਗ੍ਰਹਿ ਵਿੱਚ ਆ ਕੇ ਆਪਣੀ ਸਭਾ ਦੇ ਮੰਤਰੀਆਂ ਨੂੰ ਬੁਲਾ ਕੇ ਪੁੱਛਣ ਲੱਗੀ ਕਿ ਹੇ ਮੰਤਰੀਓ, ਮੈਨੂੰ ਅੱਜ ਸ਼ਿਵਜੀ ਦੀ ਆਕਾਸ਼ਵਾਣੀ ਹੋਈ ਹੈ ਕਿ ਰਾਜਾ ਤੂੰ ਆਪਣੀ ਇਸ ਰਾਣੀ ਨੂੰ ਕੱਢ ਦੇ, ਨਹੀਂ ਤਾਂ ਇਹ ਤੇਰਾ ਸਰਵਨਾਸ਼ ਕਰ ਦੇਵੇਗੀ। ਮੰਤਰੀ ਆਦਿ ਸਭ ਬੜੀ ਹੈਰਾਨੀ ਅਤੇ ਦੁੱਖ ਵਿੱਚ ਡੁੱਬ ਗਏ, ਕਿਉਂਕਿ ਜਿਸ ਕੰਨਿਆ ਦੇ ਨਾਲ ਰਾਜ ਮਿਲਿਆ ਹੈ, ਰਾਜਾ ਉਸੇ ਨੂੰ ਕੱਢਣ ਦਾ ਜਾਲ ਰਚਾ ਰਿਹਾ ਹੈ। ਇਹ ਕਿਵੇਂ ਹੋ ਸਕੇਗਾ? ਅੰਤ ਵਿੱਚ ਰਾਜੇ ਨੇ ਉਸਨੂੰ ਆਪਣੇ ਇੱਥੋਂ ਕੱਢ ਦਿੱਤਾ। ਰਾਣੀ ਦੁਖੀ ਦਿਲ ਨਾਲ ਭਾਗਾਂ ਨੂੰ ਕੋਸਦੀ ਹੋਈ ਨਗਰ ਤੋਂ ਬਾਹਰ ਹੋ ਗਈ। ਬਿਨਾਂ ਖੜਾਵਾ, ਫਟੇ ਕੱਪੜੇ ਪਹਿਨੇ, ਭੁੱਖ ਨਾਲ ਦੁਖੀ ਹੌਲੀ-ਹੌਲੀ ਚੱਲ ਕੇ ਇੱਕ ਨਗਰ ਵਿੱਚ ਪਹੁੰਚੀ। ਉੱਥੇ ਇੱਕ ਬੁੱਢੀ ਸੂਤ ਕੱਤ ਕੇ ਵੇਚਣ ਨੂੰ ਜਾਂਦੀ ਸੀ। ਰਾਣੀ ਦੀ ਤਰਸਯੋਗ ਦਿਸ਼ਾ ਦੇਖ ਕੇ ਬੋਲੀ, "ਚੱਲ ਤੂੰ ਮੇਰਾ ਸੂਤ ਵਿਕਵਾ ਦੇ, ਮੈਂ ਬੁੱਢੀ ਹਾਂ, ਮੁੱਲ ਨਹੀਂ ਜਾਣਦੀ ਹਾਂ।" ਅਜਿਹੀ ਗੱਲ ਬੁੱਢੀ ਦੀ ਸੁਣ ਰਾਣੀ ਨੇ ਬੁੱਢੀ ਦੇ ਸਿਰ ਤੋਂ ਸੂਤ ਦੀ ਗਠਰੀ ਉਤਾਰੀ ਅਤੇ ਆਪਣੇ ਸਿਰ 'ਤੇ ਰੱਖੀ। ਥੋੜ੍ਹੀ ਦੇਰ ਬਾਅਦ ਤੂਫਾਨ ਆਇਆ ਅਤੇ ਬੁੱਢੀ ਦਾ ਸੂਤ ਪੋਟਲੀ ਸਮੇਤ ਉੱਡ ਗਿਆ। ਵਿਚਾਰੀ ਬੁੱਢੀ ਪਛਤਾਉਂਦੀ ਰਹਿ ਗਈ ਅਤੇ ਰਾਣੀ ਨੂੰ ਆਪਣੇ ਨਾਲੋਂ ਦੂਰ ਰਹਿਣ ਨੂੰ ਕਹਿ ਦਿੱਤਾ। ਹੁਣ ਰਾਣੀ ਇੱਕ ਤੇਲੀ ਦੇ ਘਰ ਗਈ ਤਾਂ ਤੇਲੀ ਦੇ ਸਾਰੇ ਮਟਕੇ ਸ਼ਿਵਜੀ ਦੇ ਪ੍ਰਕੋਪ ਦੇ ਕਾਰਨ ਟੁੱਟ ਗਏ। ਅਜਿਹੀ ਦਿਸ਼ਾ ਦੇਖ ਤੇਲੀ ਨੇ ਰਾਣੀ ਨੂੰ ਆਪਣੇ ਘਰ ਤੋਂ ਕੱਢ ਦਿੱਤਾ। ਇਸ ਤਰ੍ਹਾਂ ਰਾਣੀ ਦਾ ਅਤਿਅੰਤ ਦੁੱਖ ਪਾਉਂਦੀ ਹੋਈ ਨਦੀ ਦੇ ਕੰਢੇ 'ਤੇ ਗਈ ਤਾਂ ਨਦੀ ਦਾ ਸਾਰਾ ਜਲ ਸੁੱਕ ਗਿਆ। ਇਸ ਤੋਂ ਬਾਅਦ ਰਾਣੀ ਇੱਕ ਜੰਗਲ ਵਿੱਚ ਗਈ। ਉੱਥੇ ਜਾ ਕੇ ਸਰੋਵਰ ਵਿੱਚ ਪੌੜੀਆਂ ਤੋਂ ਉਤਰ ਪਾਣੀ ਪੀਣ ਨੂੰ ਗਈ। ਉੱਥੇ ਹੱਥ ਨਾਲ ਜਲ ਛੂੰਹਦੇ ਹੀ ਸਰੋਵਰ ਦਾ ਨੀਲ ਕਮਲ ਦੇ ਸਮਾਨ ਜਲ ਕਈ ਤਰ੍ਹਾਂ ਦੇ ਕੀੜਿਆਂ ਵਾਲਾ ਗੰਦਾ ਹੋ ਗਿਆ। ਰਾਣੀ ਨੇ ਕਿਸਮਤ ਨੂੰ ਦੋਸ਼ ਦਿੰਦੇ ਹੋਏ ਜਲ ਨੂੰ ਪੀ ਕੇ ਦਰੱਖਤ ਦੀ ਠੰਡੀ ਛਾਂ ਵਿੱਚ ਆਰਾਮ ਕਰਨਾ ਚਾਹਿਆ। ਉਹ ਰਾਣੀ ਜਿਸ ਦਰੱਖਤ ਦੇ ਹੇਠਾਂ ਜਾਂਦੀ, ਉਸੇ ਦਰੱਖਤ ਦੇ ਪੱਤੇ ਸੁੱਕ ਕੇ ਡਿੱਗ ਜਾਂਦੇ। ਜੰਗਲ ਸਰੋਵਰ ਦੀ ਅਜਿਹੀ ਦਿਸ਼ਾ ਦੇਖ ਕੇ ਗਾਵਾਂ ਚਰਾਉਂਦੇ ਗਵਾਲਿਆਂ ਨੇ ਆਪਣੇ ਪੁਜਾਰੀ ਦੇ ਹੁਕਮ ਅਨੁਸਾਰ ਗਵਾਲੇ ਰਾਣੀ ਨੂੰ ਫੜ ਕੇ ਪੁਜਾਰੀ ਦੇ ਕੋਲ ਲੈ ਗਏ। ਰਾਣੀ ਦੀ ਮੁੱਖ ਸ਼ੋਭਾ ਅਤੇ ਸਰੀਰ ਸ਼ੋਭਾ ਵੇਖ ਕੇ ਪੁਜਾਰੀ ਜਾਣ ਗਏ, ਇਹ ਜ਼ਰੂਰ ਹੀ ਕੋਈ ਵਿਧੀ ਦੇ ਤੇਜ ਦੀ ਮਾਰੀ ਕੋਈ ਕੁਲੀਨ ਅਬਲਾ ਹੈ। ਅਜਿਹਾ ਸੋਚ ਪੁਜਾਰੀ ਜੀ ਨੇ ਰਾਣੀ ਦੇ ਪ੍ਰਤੀ ਕਿਹਾ ਕਿ ਪੁੱਤਰੀ, ਮੈਂ ਤੈਨੂੰ ਪੁੱਤਰੀ ਦੇ ਵਾਂਗ ਰੱਖਾਂਗਾ, ਤੂੰ ਮੇਰੇ ਆਸ਼ਰਮ ਵਿੱਚ ਰਹਿਣਾ, ਮੈਂ ਤੈਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਹੋਣ ਦਿਆਂਗਾ। ਪੁਜਾਰੀ ਦੇ ਅਜਿਹੇ ਵਚਨ ਸੁਣ ਰਾਣੀ ਨੂੰ ਹੌਸਲਾ ਹੋਇਆ ਅਤੇ ਆਸ਼ਰਮ ਵਿੱਚ ਰਹਿਣ ਲੱਗੀ। ਪਰੰਤੂ ਆਸ਼ਰਮ ਵਿੱਚ ਰਾਣੀ ਜੋ ਭੋਜਨ ਬਣਾਉਂਦੀ ਉਸ ਵਿੱਚ ਕੀੜੇ ਪੈ ਜਾਂਦੇ, ਜਲ ਭਰ ਕੇ ਲਿਆਉਂਦੀ ਉਸ ਵਿੱਚ ਵੀ ਕੀੜੇ ਪੈ ਜਾਂਦੇ। ਹੁਣ ਤਾਂ ਪੁਜਾਰੀ ਜੀ ਵੀ ਦੁਖੀ ਹੋਏ ਅਤੇ ਰਾਣੀ ਨੂੰ ਬੋਲੇ, ਹੇ ਬੇਟੀ, ਤੇਰੇ 'ਤੇ ਕਿਹੜੇ ਦੇਵਤੇ ਦਾ ਕਰੋਪ ਹੈ ਜਿਸ ਨਾਲ ਤੇਰੀ ਅਜਿਹੀ ਦਿਸ਼ਾ ਹੈ? ਪੁਜਾਰੀ ਦੀ ਗੱਲ ਸੁਣ ਰਾਣੀ ਨੇ ਸ਼ਿਵਜੀ ਦੀ ਪੂਜਾ ਕਰਨ ਨਾ ਜਾਣ ਦੀ ਕਥਾ ਸੁਣਾਈ ਤਾਂ ਪੁਜਾਰੀ ਜੀ ਨੇ ਕਿਹਾ ਕਿ ਪੁੱਤਰੀ, ਤੂੰ ਸਾਰੇ ਮਨੋਰਥਾਂ ਨੂੰ ਪੂਰਨ ਕਰਨ ਵਾਲੇ ਸੋਲਾਂ ਸੋਮਵਾਰ ਵਰਤ ਨੂੰ ਕਰ, ਉਸ ਦੇ ਪ੍ਰਭਾਵ ਨਾਲ ਆਪਣੇ ਸ਼ਰਾਪ ਤੋਂ ਮੁਕਤ ਹੋ ਸਕੂੰਗੀ। ਪੁਜਾਰੀ ਦੀ ਗੱਲ ਸੁਣ ਕੇ ਰਾਣੀ ਨੇ ਸੋਲਾਂ ਸੋਮਵਾਰ ਵਰਤ ਨੂੰ ਵਿਧੀ ਪੂਰਵਕ ਸੰਪੰਨ ਕੀਤਾ ਅਤੇ ਸਤਾਰ੍ਹਵੇਂ ਸੋਮਵਾਰ ਨੂੰ ਪੂਜਾ ਦੇ ਪ੍ਰਭਾਵ ਨਾਲ ਰਾਜੇ ਦੇ ਦਿਲ ਵਿੱਚ ਵਿਚਾਰ ਪੈਦਾ ਹੋਇਆ ਕਿ ਰਾਣੀ ਨੂੰ ਗਏ ਬਹੁਤ ਸਮਾਂ ਬੀਤ ਗਿਆ ਹੈ, ਨਾ ਜਾਣੇ ਕਿੱਥੇ-ਕਿੱਥੇ ਭਟਕਦੀ ਹੋਵੇਗੀ, ਲੱਭਣਾ ਚਾਹੀਦਾ ਹੈ। ਇਹ ਸੋਚ ਰਾਣੀ ਨੂੰ ਤਲਾਸ਼ ਕਰਨ ਦੇ ਲਈ ਚਾਰੇ ਪਾਸੇ ਦੂਤ ਭੇਜੇ। ਉਹ ਤਲਾਸ਼ ਕਰਦੇ ਹੋਏ ਪੁਜਾਰੀ ਦੇ ਆਸ਼ਰਮ ਵਿੱਚ ਰਾਣੀ ਨੂੰ ਵੇਖ ਕੇ ਪੁਜਾਰੀ ਤੋਂ ਰਾਣੀ ਨੂੰ ਮੰਗਣ ਲੱਗੇ, ਪਰੰਤੂ ਪੁਜਾਰੀ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਤਾਂ ਦੂਤ ਚੁੱਪਚਾਪ ਵਾਪਸ ਚਲੇ ਗਏ ਅਤੇ ਆ ਕੇ ਮਹਾਰਾਜ ਦੇ ਸਾਹਮਣੇ ਰਾਣੀ ਦਾ ਪਤਾ ਦੱਸਣ ਲੱਗੇ। ਰਾਣੀ ਦਾ ਪਤਾ ਲੱਗਣ ਕਰਕੇ ਰਾਜਾ ਆਪ ਪੁਜਾਰੀ ਦੇ ਆਸ਼ਰਮ ਵਿੱਚ ਆ ਗਿਆ ਅਤੇ ਪੁਜਾਰੀ ਨੂੰ ਪ੍ਰਾਰਥਨਾ ਕਰਨ ਲੱਗਾ ਕਿ ਮਹਾਰਾਜ, ਜੋ ਦੇਵੀ ਜੀ ਤੁਹਾਡੇ ਆਸ਼ਰਮ ਆਸ਼ਰਮ ਵਿੱਚ ਰਹਿੰਦੀ ਹੈ ਉਹ ਮੇਰੀ ਪਤਨੀ ਹੈ। ਸ਼ਿਵਜੀ ਦੇ ਕਰੋਪ ਨਾਲ ਮੈਂ ਉਸ ਨੂੰ ਤਿਆਗ ਦਿੱਤਾ ਸੀ। ਹੁਣ ਇਸ ਉੱਤੋਂ ਸ਼ਿਵਜੀ ਦਾ ਪ੍ਰਕੋਪ ਸ਼ਾਂਤ ਹੋ ਗਿਆ ਹੈ, ਇਸ ਲਈ ਮੈਂ ਇਸ ਨੂੰ ਲੈਣ ਆਇਆ ਹਾਂ। ਤੁਸੀਂ ਇਸ ਨੂੰ ਮੇਰੇ ਨਾਲ ਚੱਲਣ ਦਾ ਹੁਕਮ ਦਿਓ। ਪੁਜਾਰੀ ਜੀ ਨੇ ਰਾਜੇ ਦੇ ਵਚਨ ਨੂੰ ਸੱਚ ਮੰਨ ਕੇ ਰਾਣੀ ਨੂੰ ਰਾਜੇ ਦੇ ਨਾਲ ਜਾਣ ਦਾ ਹੁਕਮ ਦੇ ਦਿੱਤਾ। ਪੁਜਾਰੀ ਦਾ ਹੁਕਮ ਸੁਣ ਕੇ ਰਾਣੀ ਖੁਸ਼ ਹੋ ਕੇ ਰਾਜੇ ਦੇ ਮਹਿਲ ਵਿੱਚ ਆਈ।
ਨਗਰ ਵਿੱਚ ਕਈ ਪ੍ਰਕਾਰ ਦੇ ਨਗਾਰੇ ਵੱਜਣ ਲੱਗੇ। ਨਗਰ ਨਿਵਾਸੀਆਂ ਨੇ ਨਗਰ ਸਜਾਇਆ। ਘਰ-ਘਰ ਵਿੱਚ ਮੰਗਲ ਗਾਨ ਹੋਣ ਲੱਗੇ। ਪੰਡਤਾਂ ਨੇ ਕਈ ਵੇਦ ਮੰਤਰਾਂ ਦਾ ਉਚਾਰਨ ਕਰਕੇ ਆਪਣੀ ਰਾਜ ਰਾਣੀ ਦਾ ਸੁਆਗਤ ਕੀਤਾ। ਅਜਿਹੀ ਹਾਲਤ ਵਿੱਚ ਰਾਣੀ ਨੇ ਦੁਬਾਰਾ ਆਪਣੀ ਰਾਜਧਾਨੀ ਵਿੱਚ ਪ੍ਰਵੇਸ਼ ਕੀਤਾ। ਮਹਾਰਾਜ ਨੇ ਕਈ ਤਰ੍ਹਾਂ ਨਾਲ ਬ੍ਰਾਹਮਣਾਂ ਨੂੰ ਦਾਨ ਆਦਿ ਦੇ ਕੇ ਸੰਤੁਸ਼ਟ ਕੀਤਾ। ਭਿਖਾਰੀਆਂ ਨੂੰ ਧਨ ਦੌਲਤ ਦਿੱਤਾ। ਨਗਰੀ ਵਿੱਚ ਥਾਂ-ਥਾਂ ਤੇ ਸਦਾਵਰ ਖੁਲ੍ਹਵਾਏ, ਜਿੱਥੇ ਭੁੱਖਿਆਂ ਨੂੰ ਖਾਣ ਨੂੰ ਮਿਲਦਾ ਸੀ। ਇਸ ਤਰ੍ਹਾਂ ਨਾਲ ਰਾਜਾ ਸ਼ਿਵਜੀ ਦੀ ਕਿਰਪਾ ਦਾ ਪਾਤਰ ਹੋ ਰਾਜਧਾਨੀ ਵਿੱਚ ਰਾਣੀ ਦੇ ਨਾਲ ਅਨੇਕਾਂ ਤਰ੍ਹਾਂ ਦੇ ਸੁੱਖਾਂ ਨੂੰ ਭੋਗਦਾ ਹੋਇਆ ਸੋਮਵਾਰ ਵਰਤ ਕਰਨ ਲੱਗਾ। ਵਿਧੀ ਪੂਰਵਕ ਸ਼ਿਵ ਪੂਜਨ ਕਰਦੇ ਹੋਏ ਲੋਕਾਂ ਵਿੱਚ ਅਨੇਕਾਂ ਤਰ੍ਹਾਂ ਦੇ ਸੁੱਖਾਂ ਨੂੰ ਭੋਗਣ ਦੇ ਬਾਅਦ ਸ਼ਿਵਪੁਰੀ ਨੂੰ ਪਧਾਰੇ। ਇਵੇਂ ਹੀ ਜੋ ਮਨੁੱਖ ਭਗਤੀ ਸਹਿਤ ਸੋਮਵਾਰ ਦਾ ਵਰਤ, ਪੂਜਨ ਆਦਿ ਵਿਧੀ ਪੂਰਵਕ ਕਰਦੇ ਹਨ, ਉਹ ਇਸ ਲੋਕ ਵਿੱਚ ਸਾਰੇ ਸੁੱਖਾਂ ਨੂੰ ਭੋਗ ਕੇ ਅੰਤ ਵਿੱਚ ਸ਼ਿਵਪੁਰੀ ਨੂੰ ਪ੍ਰਾਪਤ ਹੁੰਦੇ ਹਨ। ਇਹ ਵਰਤ ਸਾਰੇ ਮਨੋਰਥਾਂ ਨੂੰ ਪੂਰਨ ਕਰਨ ਵਾਲਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।